ਸਤਿ ਸ਼੍ਰੀ ਅਕਾਲ। ਮੈਂ ਸੈਵੀ, GKM media ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਸ਼ੈਫਾਲੀ ਜਰੀਵਾਲਾ। ਬੀਤੇ ਦਿਨਾਂ ਦੇ ਵਿੱਚ 27 ਜੂਨ 2025 ਨੂੰ ਉਹਨਾਂ ਨੂੰ ਨਿਧਨ ਘੋਸ਼ਿਤ ਕਰ ਦਿੱਤਾ ਗਿਆ। ਜੀ ਹਾਂ, ਉਹਨਾਂ ਦੀ ਨਿਧਨ ਹੋ ਚੁੱਕਿਆ ਔਰ ਬਹੁਤ ਹੀ ਰਹੱਸਮਈ ਇਹ ਨਿਧਨ ਹੋਇਆ। ਮਤਲਬ ਕਿਸੇ ਨੂੰ ਵੀ ਹਜੇ ਤੱਕ ਇਹਨਾਂ ਦੀ ਅਸਲੀਅਤ ਦਾ ਪਤਾ ਨਹੀਂ ਚੱਲਿਆ ਕਿ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਤੁਹਾਨੂੰ ਮੈਂ ਦੱਸ ਦਵਾਂ, ਬੀਤੇ ਦਿਨ ਯਾਨੀ ਕਿ 27 ਜੂਨ ਨੂੰ ਰਾਤ ਨੂੰ ਉਹਨਾਂ ਦੀ ਤਬੀਅਤ ਵਿਗੜਦੀ ਹੈ ਤੇ ਮੁੰਬਈ ਦੇ ਹਸਪੀਟਲ ਦੇ ਵਿੱਚ ਉਹਨਾਂ ਦੇ ਹਸਬੰਡ ਯਾਨੀ ਕਿ ਪ੍ਰਯਾਗ ਤਿਆਗੀ ਉਹਨਾਂ ਨੂੰ ਲੈ ਕੇ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਨਿਧਨ ਘੋਸ਼ਿਤ ਕਰ ਦਿੱਤਾ ਗਿਆ। ਪ੍ਰਯਾਗ ਤਿਆਗੀ ਮਤਲਬ ਕਾਫੀ ਹੀ ਸੈਡ ਮੂਡ ਦੇ ਵਿੱਚ ਹਸਪੀਟਲ ਤੋਂ ਬਾਹਰ ਨਿਕਲਦੇ ਤੇ ਕੁਝ media ਵਾਲੇ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ, ਲੇਕਿਨ ਉਹ ਗੱਲ ਨਹੀਂ ਕਰ ਪਾਉਂਦੇ। ਉਹ ਸਿੱਧਾ ਹੀ ਆਪਣੀ ਕਾਰ ਦੇ ਅੰਦਰ ਬੈਠਦੇ ਨੇ ਤੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਵਾਂ, ਪੂਰਾ ਬਾਲੀਵੁੱਡ ਬਹੁਤ ਹੀ ਦੁੱਖ ਦੇ ਵਿੱਚ ਵਾ ਇਸ ਵਕਤ, ਕਿਉਂਕਿ ਕਿਸੇ ਨੂੰ ਵੀ ਇਹ ਪਤਾ ਨਹੀਂ ਲੱਗਾ ਕਿ ਕਾਰਨ ਸੀ ਜਿਸ ਵਜ੍ਹਾ ਨਾਲ ਉਹਨਾਂ ਦੀ ਅਚਾਨਕ ਡੈਥ ਹੋ ਚੁੱਕੀ ਹੈ। ਤੁਹਾਨੂੰ ਦੱਸ ਦਵਾਂ ਕਿ ਸ਼ੈਫਾਲੀ ਜਰੀਵਾਲਾ ਦੀ ਜਿਹੜੀ ਏਜ ਸੀ, ਉਹ ਮਹਿਜ 42 ਇਅਰਸ ਦੇ ਸੀਗੇ ਔਰ ਸ਼ੈਫਾਲੀ ਜਰੀਵਾਲਾ ਇੱਕ ਅੱਛੇ ਮਾਡਲ ਸੀ ਨਹੀਂ, ਇੱਕ ਅੱਛੇ ਐਕਟਰ ਵੀ ਨੇ। ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਤੇ ਨਾਲ ਹੀ ਤੁਹਾਨੂੰ ਮੈਂ ਦੱਸ ਦਵਾਂ ਕਿ ਸ਼ੈਫਾਲੀ ਜਰੀਵਾਲਾ ਦੀ ਜਿਹੜੀ ਪਹਿਚਾਣ ਹੈ, ਉਹ ਕਾਂਟਾ ਲਗਾ ਗਾਣੇ ਦੇ ਵਿੱਚ ਹੋਈ ਸੀ। ਦੁਨੀਆ ਉਹਨਾਂ ਨੂੰ ਕਾਂਟਾ ਲਗਾ ਗਾਣੇ ਤੋਂ ਹੀ ਪਹਿਚਾਨ ਲੱਗੀ ਸੀ। ਉਹਨਾਂ ਨੇ ਕਾਫੀ ਰਿਐਲਿਟੀ ਸ਼ੋਅ ਦੇ ਵਿੱਚ ਵੀ ਕੰਮ ਕੀਤਾ। ਉਹਨਾਂ ਨੇ ਆਪਣੇ ਹਸਬੰਡ ਪ੍ਰਯਾਗ ਤਿਆਗੀ ਦੇ ਨਾਲ ਨੱਚ ਬਲੀਏ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਸੀਗਾ। ਉਹਨਾਂ ਨੇ ਨੱਚ ਬਲੀਏ ਸੀਜ਼ਨ 5 ਤੇ ਨੱਚ ਬਲੀਏ ਸੀਜ਼ਨ 7 ਦੇ ਵਿੱਚ ਵੀ ਕੰਮ ਕੀਤਾ। ਇਹੀ ਨਹੀਂ, ਉਹਨਾਂ ਨੇ ਬਿਗ ਬੌਸ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਸੀ। ਬਿਗ ਬੌਸ 'ਚ ਉਹਨਾਂ ਨੂੰ ਕਾਫੀ ਹੀ ਅੱਛਾ ਫੇਮਸ ਤੇ ਨਾਮ ਮਿਲਿਆ ਸੀਗਾ। ਬਿਗ ਬੌਸ 13 ਤੇ ਬਿਗ ਬੌਸ 19 ਦੇ ਵਿੱਚ ਉਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ। ਇਸ ਤਰ੍ਹਾਂ ਅਚਾਨਕ ਉਹਨਾਂ ਦੀ ਮੌਤ ਹੋਣ ਦੇ ਕਾਰਨ ਬਾਲੀਵੁੱਡ ਦੇ ਜਿੰਨੇ ਵੀ ਸਟਾਰ ਨੇ ਜਾਂ ਸੀਰੀਅਲ ਸਟਾਰ ਨੇ, ਉਹ ਕਾਫੀ ਹੀ ਹੈਰਾਨ ਪਰੇਸ਼ਾਨ ਹੈ ਤੇ ਕਾਫੀ ਦੁੱਖ ਦੇ ਵਿੱਚ ਵੀ ਹੈ। ਅਸੀਂ ਉਮੀਦ ਕਰਾਂਗੇ ਕਿ ਇਸ ਦੁੱਖ ਦੇ ਵਿੱਚ ਉਹਨਾਂ ਦੇ ਹਸਬੰਡ ਜਲਦੀ ਹੀ ਨਿਕਲਣ, ਕਿਉਂਕਿ ਉਹਨਾਂ ਨੂੰ ਜਿਸ ਤਰ੍ਹਾਂ ਦੇਖਿਆ ਗਿਆ ਹੈ, ਉਹ ਕਾਫੀ ਹੀ ਦੁਖੀ ਨਜ਼ਰ ਆ ਰਹੇ ਨੇ। ਸਤਿ ਸ਼੍ਰੀ ਅਕਾਲ। ਮੈਂ ਸੈਵੀ, GKM media ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਸ਼ੈਫਾਲੀ ਜਰੀਵਾਲਾ। ਬੀਤੇ ਦਿਨਾਂ ਦੇ ਵਿੱਚ 27 ਜੂਨ 2025 ਨੂੰ ਉਹਨਾਂ ਨੂੰ ਨਿਧਨ ਘੋਸ਼ਿਤ ਕਰ ਦਿੱਤਾ ਗਿਆ। ਜੀ ਹਾਂ, ਉਹਨਾਂ ਦੀ ਨਿਧਨ ਹੋ ਚੁੱਕਿਆ ਔਰ ਬਹੁਤ ਹੀ ਰਹੱਸਮਈ ਇਹ ਨਿਧਨ ਹੋਇਆ। ਮਤਲਬ ਕਿਸੇ ਨੂੰ ਵੀ ਹਜੇ ਤੱਕ ਇਹਨਾਂ ਦੀ ਅਸਲੀਅਤ ਦਾ ਪਤਾ ਨਹੀਂ ਚੱਲਿਆ ਕਿ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਤੁਹਾਨੂੰ ਮੈਂ ਦੱਸ ਦਵਾਂ, ਬੀਤੇ ਦਿਨ ਯਾਨੀ ਕਿ 27 ਜੂਨ ਨੂੰ ਰਾਤ ਨੂੰ ਉਹਨਾਂ ਦੀ ਤਬੀਅਤ ਵਿਗੜਦੀ ਹੈ ਤੇ ਮੁੰਬਈ ਦੇ ਹਸਪੀਟਲ ਦੇ ਵਿੱਚ ਉਹਨਾਂ ਦੇ ਹਸਬੰਡ ਯਾਨੀ ਕਿ ਪ੍ਰਯਾਗ ਤਿਆਗੀ ਉਹਨਾਂ ਨੂੰ ਲੈ ਕੇ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਨਿਧਨ ਘੋਸ਼ਿਤ ਕਰ ਦਿੱਤਾ ਗਿਆ। ਪ੍ਰਯਾਗ ਤਿਆਗੀ ਮਤਲਬ ਕਾਫੀ ਹੀ ਸੈਡ ਮੂਡ ਦੇ ਵਿੱਚ ਹਸਪੀਟਲ ਤੋਂ ਬਾਹਰ ਨਿਕਲਦੇ ਤੇ ਕੁਝ media ਵਾਲੇ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ, ਲੇਕਿਨ ਉਹ ਗੱਲ ਨਹੀਂ ਕਰ ਪਾਉਂਦੇ। ਉਹ ਸਿੱਧਾ ਹੀ ਆਪਣੀ ਕਾਰ ਦੇ ਅੰਦਰ ਬੈਠਦੇ ਨੇ ਤੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਵਾਂ, ਪੂਰਾ ਬਾਲੀਵੁੱਡ ਬਹੁਤ ਹੀ ਦੁੱਖ ਦੇ ਵਿੱਚ ਵਾ ਇਸ ਵਕਤ, ਕਿਉਂਕਿ ਕਿਸੇ ਨੂੰ ਵੀ ਇਹ ਪਤਾ ਨਹੀਂ ਲੱਗਾ ਕਿ ਕਾਰਨ ਸੀ ਜਿਸ ਵਜ੍ਹਾ ਨਾਲ ਉਹਨਾਂ ਦੀ ਅਚਾਨਕ ਡੈਥ ਹੋ ਚੁੱਕੀ ਹੈ। ਤੁਹਾਨੂੰ ਦੱਸ ਦਵਾਂ ਕਿ ਸ਼ੈਫਾਲੀ ਜਰੀਵਾਲਾ ਦੀ ਜਿਹੜੀ ਏਜ ਸੀ, ਉਹ ਮਹਿਜ 42 ਇਅਰਸ ਦੇ ਸੀਗੇ ਔਰ ਸ਼ੈਫਾਲੀ ਜਰੀਵਾਲਾ ਇੱਕ ਅੱਛੇ ਮਾਡਲ ਸੀ ਨਹੀਂ, ਇੱਕ ਅੱਛੇ ਐਕਟਰ ਵੀ ਨੇ। ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਤੇ ਨਾਲ ਹੀ ਤੁਹਾਨੂੰ ਮੈਂ ਦੱਸ ਦਵਾਂ ਕਿ ਸ਼ੈਫਾਲੀ ਜਰੀਵਾਲਾ ਦੀ ਜਿਹੜੀ ਪਹਿਚਾਣ ਹੈ, ਉਹ ਕਾਂਟਾ ਲਗਾ ਗਾਣੇ ਦੇ ਵਿੱਚ ਹੋਈ ਸੀ। ਦੁਨੀਆ ਉਹਨਾਂ ਨੂੰ ਕਾਂਟਾ ਲਗਾ ਗਾਣੇ ਤੋਂ ਹੀ ਪਹਿਚਾਨ ਲੱਗੀ ਸੀ। ਉਹਨਾਂ ਨੇ ਕਾਫੀ ਰਿਐਲਿਟੀ ਸ਼ੋਅ ਦੇ ਵਿੱਚ ਵੀ ਕੰਮ ਕੀਤਾ। ਉਹਨਾਂ ਨੇ ਆਪਣੇ ਹਸਬੰਡ ਪ੍ਰਯਾਗ ਤਿਆਗੀ ਦੇ ਨਾਲ ਨੱਚ ਬਲੀਏ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਸੀਗਾ। ਉਹਨਾਂ ਨੇ ਨੱਚ ਬਲੀਏ ਸੀਜ਼ਨ 5 ਤੇ ਨੱਚ ਬਲੀਏ ਸੀਜ਼ਨ 7 ਦੇ ਵਿੱਚ ਵੀ ਕੰਮ ਕੀਤਾ। ਇਹੀ ਨਹੀਂ, ਉਹਨਾਂ ਨੇ ਬਿਗ ਬੌਸ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਸੀ। ਬਿਗ ਬੌਸ 'ਚ ਉਹਨਾਂ ਨੂੰ ਕਾਫੀ ਹੀ ਅੱਛਾ ਫੇਮਸ ਤੇ ਨਾਮ ਮਿਲਿਆ ਸੀਗਾ। ਬਿਗ ਬੌਸ 13 ਤੇ ਬਿਗ ਬੌਸ 19 ਦੇ ਵਿੱਚ ਉਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ। ਇਸ ਤਰ੍ਹਾਂ ਅਚਾਨਕ ਉਹਨਾਂ ਦੀ ਮੌਤ ਹੋਣ ਦੇ ਕਾਰਨ ਬਾਲੀਵੁੱਡ ਦੇ ਜਿੰਨੇ ਵੀ ਸਟਾਰ ਨੇ ਜਾਂ ਸੀਰੀਅਲ ਸਟਾਰ ਨੇ, ਉਹ ਕਾਫੀ ਹੀ ਹੈਰਾਨ ਪਰੇਸ਼ਾਨ ਹੈ ਤੇ ਕਾਫੀ ਦੁੱਖ ਦੇ ਵਿੱਚ ਵੀ ਹੈ। ਅਸੀਂ ਉਮੀਦ ਕਰਾਂਗੇ ਕਿ ਇਸ ਦੁੱਖ ਦੇ ਵਿੱਚ ਉਹਨਾਂ ਦੇ ਹਸਬੈਂਡ ਜਲਦੀ ਹੀ ਨਿਕਲਣ, ਕਿਉਂਕਿ ਉਹਨਾਂ ਨੂੰ ਜਿਸ ਤਰ੍ਹਾਂ ਦੇਖਿਆ ਗਿਆ ਹੈ, ਉਹ ਕਾਫੀ ਹੀ ਦੁਖੀ ਨਜ਼ਰ ਆ ਰਹੇ ਨੇ।